ਮੇਰਾ ਨਾਮ ਅਜੇ ਕੁਮਾਰ ਆ, ਇਹ ਮੇਰੀ ਦੁਕਾਨ ਆ ਬਿਹਾਰੀ ਲਾਲ ਫਿਸ਼ ਸ਼ਾਪ। ਸਰ, ਆਪਾਂ ਸਵੇਰੇ 5 ਵਜੇ ਦੇ ਸਵੇਰੇ ਸਰ ਇੱਥੇ ਇਕੱਠੇ ਹੋਏ ਆ। ਕਮੇਟੀ ਘਰ ਵਾਲੇ, ਡੀਸੀ ਸਾਹਿਬ, ਏਡੀਸੀ ਸਾਹਿਬ ਸਾਰੇ ਇਕੱਠੇ ਹੋ ਕੇ ਸਵੇਰ ਦਾ ਸਮਾਨ ਸਮੂਨ ਚੁੱਕਣ ਦੀ ਮੁਹਿੰਮ ਚਲਾਈ ਦੀ ਇਹਨਾਂ ਨੇ। ਆਪਾਂ ਸਰ 5 ਵਜੇ ਇੱਥੇ ਆਣ ਕੇ ਆਪਣਾ ਸਾਰਾ ਸਮਾਨ ਜੋ ਸਾਡਾ ਬਾਹਰ ਲੱਗੇ ਦਾ ਸੀ, ਅਸੀਂ ਸਾਰਾ ਸਮਾਨ ਇਕੱਠਾ ਕੁੱਠਾ ਕਰਕੇ ਪਿੱਛੇ ਕੀਤਾ ਵਾ। ਫੇਰ ਵੀ ਸਰ ਆ ਕੇ ਸਾਡੀਆਂ ਦੁਕਾਨਾਂ ਢਾਈਆਂ ਗਈਆਂ, ਸਾਡੀਆਂ ਸ਼ੈੱਡਾਂ ਸਾਰੀਆਂ ਢਾਹ ਤੀਆਂ ਵਾ, ਜਿਹੜਾ ਕੋਈ ਕੰਮ ਵੀ ਹੈ ਨਹੀਂ ਆ। ਇਹਨਾਂ ਨੇ ਸਾਨੂੰ ਦੱਸਿਆ ਕਿ ਟ੍ਰੈਫਿਕ ਦੀ ਸਮੱਸਿਆ ਵਾ। ਟ੍ਰੈਫਿਕ ਦੀ ਸਮੱਸਿਆ ਸਰ ਸੜਕਾਂ ਤੇ ਆ, ਛੱਤਾਂ ਤੇ ਤੇ ਟ੍ਰੈਫਿਕ ਦੀ ਕੋਈ ਸਮੱਸਿਆ ਨਹੀਂ ਨਾ। ਠੀਕ ਆ ਜੀ, ਤੁਸੀਂ ਗੱਡੀਆਂ ਬੰਦ ਕਰਾਓ। ਫਿਰ ਇਹਨਾਂ ਨੇ ਸਰ ਸਮਾਨ ਤੇ ਢਾਇਆ, ਸਾਡੀਆਂ ਦੁਕਾਨਾਂ ਵੀ ਤੋੜ ਦਿੱਤੀਆਂ ਹੈਗੀਆਂ। ਸਾਡੀਆਂ ਸਾਹਿਬ ਜੀ ਦੁਕਾਨਾਂ ਵੀ ਤੋੜ ਦਿੱਤੀਆਂ, ਸਾਡਾ ਸਾਰਾ ਸਮਾਨ ਤੋੜ ਦਿੱਤਾ। ਸਾਡਾ 4 ਮਹੀਨੇ ਦਾ ਕੰਮ ਹੁੰਦਾ ਵਾ ਜੀ ਇੱਕ ਸਾਲ ਦੇ ਵਿੱਚ। ਸਰ, ਕੁਛ ਵੀ ਨਹੀਂ ਕੀਤਾ ਇਹਨਾਂ ਨੇ, ਕੁਛ ਵੀ ਨਹੀਂ ਸਰ, ਕੋਈ ਨੋਟਿਸ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਕੱਲ੍ਹ ਇੱਕ ਅਨਾਉਂਸਮੈਂਟ ਕਰਦੇ
ਸਰ, ਅਨਾਉਂਸਮੈਂਟ ਹੋਈ ਆ, ਨਾਰਮਲੀ ਹੋਈ ਆ, ਅੱਗੇ ਵੀ ਹੁੰਦੀ ਆ, ਠੀਕ ਆ, ਸਮਾਨ ਹੁੰਦਾ ਅਸੀਂ ਪਿੱਛੇ ਕਰ ਦਿੰਦੇ ਆ, ਗੱਲ ਮੁੱਕਦੀ ਆ, ਪਰ ਤੋੜਨ ਦਾ ਤੇ ਸਰ ਕੋਈ ਹੱਕ ਨਹੀਂ ਨਾ ਬਣਦਾ।
ਕਿੰਨਾ ਕੁ ਨੁਕਸਾਨ ਹੋਇਆ?
ਸਰ, ਸਾਡਾ ਲੱਖ 1.5 ਲੱਖ ਦਾ ਨੁਕਸਾਨ ਕਰਤਾ। ਦੇਖੋ, ਸਾਡੀ ਤਾਂ ਦੁਕਾਨ ਹੀ ਤੋੜ ਤੀ ਆ ਸਰ।
ਕੰਮ ਦਾ ਕਿੰਨਾ ਨੁਕਸਾਨ ਹੋਇਆ?
ਕੰਮ ਸਰ ਸਾਡਾ ਅੰਦਰ ਕਿੰਨਾ ਮਾਲ ਲੱਗਾ ਪਿਆ, ਜਿਹੜਾ ਕੋਈ ਨੁਕਸਾਨ ਹੋ ਗਿਆ ਸਾਰਾ, ਜਿਹੜਾ ਵਿਕਣਾ ਹੀ ਨਹੀਂ, ਅੱਜ ਦੁਕਾਨਾਂ ਹੀ ਨਹੀਂ ਖੁੱਲਣੀਆਂ। ਵੇਖੋ, ਸਾਡਾ ਸਾਰਾ ਸਮਾਨ ਹੀ ਤੋੜ ਕੇ ਲੈ ਗਏ ਆ ਜੀ, ਅਸੀਂ ਕਿੱਦਾਂ ਕੰਮ ਚਲਾਵਾਂਗੇ?
ਭਾਈ, ਸ਼ਹਿਰ 'ਚ ਇਹੀ ਦੁਕਾਨਾਂ ਲੱਭੀਆਂ, ਹੋਰ ਸ਼ਹਿਰ ਸਾਹਮਣੇ ਦੇਖੋ ਟੀਨਾਂ।
ਸਾਰਾ ਦੇਖੋ ਸਰ, ਆਲਾ ਦੁਆਲਾ ਝਾਤੀ ਮਾਰੋ ਤੁਸੀਂ, ਸਾਰੇ ਟੀਨਾਂ ਲੱਗੀਆਂ, ਸਿਰਫ ਸਾਡੀਆਂ ਤੋੜੀਆਂ ਗਈਆਂ। ਇਹ ਵੇਖੋ, ਸਾਰੇ ਪਾਸੇ ਪੂਰੇ ਬਾਜ਼ਾਰ 'ਚ, ਸਾਰੇ ਸ਼ਹਿਰ 'ਚ ਟੀਨਾਂ ਲੱਗੀ ਨੇ, ਸਿਰਫ ਸਾਨੂੰ ਟਾਰਗੇਟ ਕੀਤਾ ਜਾਂਦਾ ਸਰ ਹਰ ਵਾਰੀ।
ਮੱਛੀ ਵਾਲਿਆਂ ਨੂੰ ਟਾਰਗੇਟ ਕੀਤਾ ਜਾਂਦਾ।
ਸਰ, ਟਾਰਗੇਟ ਕੀਤਾ ਗਿਆ, ਸ਼ਰੇਆਮ ਕੀਤਾ ਗਿਆ ਵਾ, ਇਹਦਾ ਅਸੀਂ ਵਿਰੋਧ ਕਰਾਂਗੇ।
ਕੀਤਾ ਜਾਂਦਾ ਵਾ।
ਸਾਡਾ ਹਰਜਾਨਾ ਭਰਿਆ ਜਾਏ, ਅਸੀਂ ਇਹਦੀ ਕਾਨੂੰਨੀ ਕਾਰਵਾਈ ਮੰਗਦੇ ਆ ਪ੍ਰਸ਼ਾਸਨ ਕੋਲ ਕਿ ਸਾਨੂੰ ਹੱਕ ਦਿੱਤਾ ਜਾਏ।
ਲੱਗਦਾ ਕਿ ਇਹ ਕਿਸੇ ਦਬਾਅ ਹੇਠ ਕੀਤਾ ਇਹਨਾਂ?
ਸਰ, ਟਾਰਗੇਟ ਕੀਤਾ, ਸ਼ਰੇਆਮ ਟਾਰਗੇਟ ਕੀਤਾ ਸਰ। ਸਿਰਫ ਤੁਸੀਂ ਆਪ ਸਿਆਣੇ ਹੋ ਸਰ, ਦੁਕਾਨਾਂ ਤੋੜਨਾ ਤੇ ਕੋਈ ਕਿਸੇ ਵੀ ਕਾਨੂੰਨ ਦੇ ਵਿੱਚ ਇਹ ਤੇ ਨਹੀਂ ਲਿਖਿਆ ਕਿ ਬੰਦਾ ਘਰ ਸੁੱਤਾ ਹੈ, ਤੁਸੀਂ ਉਹਦੀ ਦੁਕਾਨ ਤੋੜ ਦਿਓ। ਇਹ ਤੇ ਸਰ ਕੋਈ ਸਰਾਸਰ ਗੁੰਡਾਗਰਦੀ ਆ।
ਦੇਖੋ ਜੀ, ਅੱਜ ਜਿਹੜੀ ਆ ਪੂਰੇ ਸ਼ਹਿਰ ਦੇ ਵਿੱਚ ਜਿਹੜੇ ਦੁਕਾਨਦਾਰਾਂ ਨੂੰ ਇੰਨਾ ਕੁ ਪਰੇਸ਼ਾਨ ਕੀਤਾ ਵਾ, ਸਵੇਰੇ 3:30 ਵਜੇ ਦੇ ਨੀਅਰ ਅਬਾਊਟ ਜਿਹੜੇ ਕਮੇਟੀ ਘਰ ਦੇ ਮੁਲਾਜ਼ਮ ਨਾਲ ਇਹਨਾਂ ਨੇ ਜੇਸੀਬੀ ਤੇ ਏਡੀਸੀ ਸਾਹਿਬ ਨਾਲ ਹੀ, ਜਿਹੜੇ ਆਪਣੇ ਆਪ ਨੂੰ ਬੜੇ ਵਧੀਆ ਇਨਸਾਨ ਸਮਝਦੇ ਆ, ਪਰ ਉਹਨਾਂ ਨੇ ਅੱਜ ਬਾਜ਼ਾਰ ਦੇ ਵਿੱਚ ਇੰਨੀ ਸ਼ਰਮਸ਼ਾਕ ਘਟਨਾ ਕੀਤੀ ਆ ਕਿ ਦੁਕਾਨਦਾਰਾਂ ਦਾ ਜਿਹੜਾ ਵਾ ਬਹੁਤ ਹੀ ਮਾਲੀ ਨੁਕਸਾਨ ਕੀਤਾ ਵਾ। ਇਹਦੇ ਵਿੱਚ ਉਹਨਾਂ ਦੇ ਜਿਹੜੇ ਅੱਗੋਂ ਸ਼ਟਰ ਤੱਕ ਔਰ ਸ਼ਟਰ ਦੇ ਨਾਲ ਜਿਹੜੀਆਂ ਕੰਧਾਂ ਉੱਤੇ ਸ਼ੈੱਡਾਂ ਪਈਆਂ ਹੁੰਦੀਆਂ ਵਾ, ਉਹ ਵੀ ਈਵਨ ਕਿ ਭੰਨਤੀਆਂ ਵਾ। ਜਿਹੜੇ ਦੁਕਾਨਦਾਰ ਅੱਗੇ ਉਹ ਇੰਨੇ ਹੀ ਪਰੇਸ਼ਾਨ ਚੱਲ ਰਹੇ ਆ। ਉਹ ਵੇਖੋ, ਦੁਕਾਨਦਾਰ ਹੈਂਡ ਟੂ ਮਾਊਥ ਹੈਗਾ ਵਾ। ਕਰੋਨਾ ਕਾਲ ਦੇ ਵਿੱਚ ਔਰ ਲੋਕਡਾਊਨ ਦੇ ਵਿੱਚ ਇੰਨੇ ਹੀ ਪਰੇਸ਼ਾਨ ਹੋਏ ਸੀ ਕਿ ਉਹਨਾਂ ਦੇ ਹਜੇ ਤੱਕ ਲੱਕ ਨਹੀਂ ਉੱਠੇ। ਉਸ ਤੋਂ ਬਾਅਦ ਇਹਨਾਂ ਦੀਆਂ ਜਿਹੜੀਆਂ ਕਾਨੂੰਨੀ ਹਰਕਤਾਂ ਵਾ, ਠੀਕ ਆ ਜੀ, ਉਹਦੇ ਨਾਲ ਦੁਕਾਨਦਾਰ ਹੋਰ ਪਰੇਸ਼ਾਨ ਹੋ ਗਿਆ ਵਾ, ਕਿਉਂਕਿ ਜਿਹੜੀਆਂ ਉਹਨਾਂ ਦੀਆਂ ਸ਼ੈੱਡਾਂ ਵਾ, 20-20, 30-30 ਹਜ਼ਾਰ ਦੀਆਂ ਜਿਹੜੀਆਂ ਸ਼ੈੱਡਾਂ ਵਾ, ਕਈਆਂ ਦੇ ਈਵਨ ਕਿ ਕਾਊਂਟਰ ਜਿਹੜਾ ਵਾ, ਕਾਊਂਟਰ 50-50 ਹਜ਼ਾਰ ਦੇ ਕਾਊਂਟਰ ਆ। ਦੇਖੋ ਜੀ, ਉਹਨਾਂ ਕੋਲ 6-6 ਮਹੀਨੇ ਉਹ ਕਾਊਂਟਰ ਹੀ ਨਹੀਂ ਤਿਆਰ ਹੋਣੇ ਤੇ ਦੁਕਾਨਦਾਰ ਅੱਜ ਪੂਰਾ ਸ਼ਹਿਰ ਜਿਹੜਾ ਵਾ ਉਹ ਇਸ ਧਰਨੇ ਵਿੱਚ ਸ਼ਾਮਿਲ ਹੋਇਆ ਵਾ ਔਰ ਇਸ ਏਡੀਸੀ ਦੇ ਖਿਲਾਫ ਔਰ ਕਮੇਟੀ ਘਰ ਦੇ ਮੁਲਾਜ਼ਮਾਂ ਦੇ ਖਿਲਾਫ ਆਪਣੀ ਜਿਹੜੀ ਆ ਉਹ ਗੱਲਬਾਤ ਰੱਖ ਰਿਹਾ ਵਾ। ਅਸੀਂ ਪ੍ਰਸ਼ਾਸਨ ਅੱਗੇ, ਏਡੀਸੀ ਅੱਗੇ ਔਰ ਡੀਸੀ ਸਾਹਿਬ ਅੱਗੇ ਇਹ ਬੇਨਤੀ ਕਰਾਂਗੇ ਕਿ ਜਿਹੜਾ ਵਾ ਇਹਨਾਂ ਦਾ ਜਿਹੜਾ ਮਾਲੀ ਨੁਕਸਾਨ ਆ, ਉਹ ਭਰਵਾਇਆ ਜਾਏ ਔਰ ਜਿਹੜੇ ਕਮੇਟੀ ਘਰ ਦੇ ਮੁਲਾਜ਼ਮਾਂ ਨੇ ਔਰ ਜਾਂ ਕਿ ਇਹਨਾਂ ਦੇ ਮੁਲਾਜ਼ਮਾਂ ਨੇ ਜੋ ਵੀ ਨਜਾਇਜ਼ ਕੀਤਾ ਵਾ, ਇਹਨਾਂ ਦੀ ਭਰਪਾਈ ਕੀਤੀ ਜਾਵੇ। ਜੇ ਅਗਰ ਜੇ ਨਹੀਂ ਕਰਦੇ ਤੇ ਅਸੀਂ ਜਿੰਨੇ ਵੀ ਦੁਕਾਨਦਾਰ ਵਾ, ਆਪਣੇ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਡੀਸੀ ਸਾਹਿਬ ਦੇ ਆਫਿਸ ਤੇ ਵੀ ਧਰਨਾ ਲਾਵਾਂਗੇ।